ਬਿਲਕੁਲ, you know, like we are truly blessed. Uh, so uh, this was a special show uh, that uh, was done in association with Ahara and Khurana Jewelry House, and the Couture by K J H is very blessed to be a part of this event.
Busy schedule ਚੋਂ ਟਾਈਮ ਨਿਕਾਲ ਕੇ ਇਸ ਇਵੈਂਟ ਤੇ ਆ ਕੇ ਆਪਣਾ ਟਾਈਮ ਦਿੱਤਾ।
ਸਾਨੂੰ ਚੰਗਾ ਲੱਗੂਗਾ ਵੀ ਜੇ ਤੁਸੀਂ ਉਰੇ ਆਓ ਤਾਂ being a tourism and culture minister of Punjab, industry and investment minister of Punjab, ਮੈਨੂੰ ਐਦਾਂ ਮਹਿਸੂਸ ਹੋਇਆ ਕਿ ਮੈਨੂੰ ਜਾਣਾ ਚਾਹੀਦਾ, ਕਿਉਂਕਿ ਅੰਮ੍ਰਿਤਸਰ ਆਪਣੇ ਆਪ 'ਚ ਇੱਕ ਬਹੁਤ ਵੱਡੀ ਹੋਟਲ ਐਂਡ ਰੈਸਟੋਰੈਂਟ ਦੀ ਇੱਕ ਹੱਬ ਹੈ।
ਵਧੀਆ ਫੰਕਸ਼ਨ ਕੀਤਾ ਔਰ ਮੰਤਰੀ ਸਾਹਿਬ ਚੱਲ ਕੇ ਆਏ, ਕੀ ਕਹਿਣਾ ਚਾਹੁੰਦੇ ਹੋ?
ਜੀ। ਦੇਖੋ ਜੀ, ਗੱਲ ਇਹ ਹੈ ਕਿ ਅੱਜ ਮੇਰੇ ਕਹਿਣ ਦੀ ਕੋਈ ਗੁੰਜਾਇਸ਼ ਨਹੀਂ ਰਹੀ, since I am sitting with ਮੰਤਰੀ ਸਾਹਿਬ ਐਂਡ ਮੰਤਰੀ ਸਾਹਿਬ ਸਾਡੇ ਨੇ, ਟੂਰਿਜ਼ਮ ਦੇ ਨੇ, ਜਿਹੜੇ ਜਿ- ਜਿਹਨੂੰ ਮੈਂ ਰਿਪਰੈਜ਼ੈਂਟ ਕਰਨਾ ਅੰਮ੍ਰਿਤਸਰ ਨੂੰ, ਐਜ਼ ਏ ਪੰਜਾਬ ਨੂੰ, as a president Amritsar Hotel and Restaurant Association। ਇਹ ਸਾਡੇ ਆਪਣੇ ਮੰਤਰੀ ਨੇ। ਮੇਰੇ ਇੱਕ ਸੁਨੇਹੇ ਦੇ ਉੱਤੇ ਖੈਰ ਮੇਰੇ ਕੋਲ ਤੇ ਇਹਨਾਂ ਦਾ ਨੰਬਰ ਨਹੀਂ ਸੀ, ਮੈਂ ਸਾਡੇ ਜਿਹੜੇ ਬੜੇ ਪਾਵਰਫੁਲ ਐਮ ਐਲ ਏ ਅੰਮ੍ਰਿਤਸਰ ਦੇ ਜੀਵਨ ਜੋਤ ਨੂੰ ਕਿਹਾ ਕਿ ਵੀ ਇਹਨਾਂ ਨੂੰ ਤੁਸੀਂ ਸਾਡੇ ਵੱਲੋਂ ਇਨਵਾਈਟ ਕਰੋ। ਜੀਵਨ ਜੀ ਨੇ ਮੇਰਾ ਕਹਿਣਾ ਮੰਨ ਲਿਆ ਤੇ ਇਹਨਾਂ ਨੂੰ ਇਨਵਾਈਟ ਕੀਤਾ। ਇਹਨਾਂ ਨੇ ਇੱਕ ਇਨਵੀਟੇਸ਼ਨ ਤੇ ਸਾਡੀ ਇਨਵੀਟੇਸ਼ਨ ਕਬੂਲ ਕਰ ਲਈ ਹੈ ਔਰ ਅੱਜ ਇੱਥੇ ਐਡੀ ਦੂਰ ਚੱਲ ਕੇ ਆਏ ਨੇ। ਮੇਰਾ ਰੋਮ ਰੋਮ ਇਹਨਾਂ ਦਾ ਸ਼ੁਕਰੀਆ ਅਦਾ ਕਰਦਾ। ਮੇਰੇ ਹਰ ਇੱਕ ਮੈਂਬਰ ਦਾ ਵੱਲੋਂ ਮੈਂ ਇਹਨਾਂ ਦਾ ਸ਼ੁਕਰੀਆ ਅਦਾ ਕਰਨਾ।
ਆਹਾਰਾ ਵੱਲੋਂ welcome ਕਰਦੇ ਹੋ।
Ahara Amritsar hotel and restaurant association Sohn Sahib ਦੀ, ਤਰਨਦੀਪ ਸਿੰਘ ਸੋਹਣ ਦੀ ਔਰ ਬਹੁਤ ਧੰਨਵਾਦ ਤੇ ਸ਼ੁਕਰੀਆ ਕਰਦਾ। ਤੇ ਮੈਂ ਇਹ ਵੀ ਕਹਾਂਗਾ ਕਿ ਫਿਊਚਰ ਦੇ ਵਿੱਚ ਸਾਨੂੰ ਕਦੀ ਟੂਰਿਜ਼ਮ ਦੀ ਕੋਈ ਜ਼ਰੂਰਤ ਪਈ ਤੇ ਮੈਨੂੰ ਲੱਗਦਾ ਇਹ ਪਿੱਛੇ ਨਹੀਂ ਹਟਣਗੇ, ਕਿਉਂਕਿ ਮੈਂ ਇਹਨਾਂ ਦੀ ਬਹੁਤ ਤਾਰੀਫ ਸੁਣੀ ਹੋਈ ਆਲਰੇਡੀ ਕਿ ਹੀ is very helpful. ਤੇ ਨਾਲੇ ਮੇਰੇ ਕੋਲ ਇੱਕ ਇਹਨਾਂ ਨੂੰ ਗੱਲ ਕਰਨ ਵਾਸਤੇ ਮੇਰੇ ਕੋਲ ਇਸ ਲੋਕਲ ਐਮਐਲਏ ਬੈਠੇ ਨੇ, ਜਿਹਨੂੰ ਕਹਿੰਦੇ ਨੋਡਲ ਐਮਐਲਏ, ਉਹ ਬੈਠੇ ਨੇ। ਮੈਂ ਜਦੋਂ ਕਹਾਂਗਾ ਮੇਰੇ ਸਾਡੀ ਗੱਲ ਸੁਣੀ ਜਾਏਗੀ। ਔਰ ਸਾਡੇ ਬੜੇ ਇਸ਼ੂਜ਼ ਹੈਗੇ ਨੇ ਜਿਹੜੇ ਟੂਰਿਜ਼ਮ ਦੇ ਅਸੀਂ ਡਿਸਕਸ ਕਰਨੇ ਆ ਅੱਜ, ਕਿਉਂਕਿ ਖੁਰਾਨਾ ਜੁਐਲਰਸ ਨੇ ਸਾਨੂੰ ਸਾਨੂੰ ਇੱਥੇ ਇਨਵਾਈਟ ਕੀਤਾ ਆਹਾਰਾ ਨੂੰ। Ahara is a short name of Amritsar Hotel and Restaurant Civil Line. So ਮੈਂ ਬਹੁਤ ਬਹੁਤ ਧੰਨਵਾਦ ਹਾਂ ਕਰਦਾ ਮਿਨਿਸਟਰ ਜੀ ਦਾ। ਮਿਨਿਸਟਰ ਜੀ ਆਏ ਨੇ, ਚੱਲ ਕੇ ਆਏ ਨੇ, ਅੰਮ੍ਰਿਤਸਰ ਦੀ ਧਰਤੀ ਤੇ ਆਏ ਨੇ ਤੇ ਸਾਡੀ ਇੰਨੀ ਟੂਰਿਜ਼ਮ ਇੰਡਸਟਰੀ ਨੂੰ ਮਿਲਣ ਆਏ ਨੇ। ਔਰ ਮੈਂ ਮੈਂ ਕਿਸ ਤਰ੍ਹਾਂ ਕਵਾਂ, ਮੇਰੇ ਕੋਲ ਤਾਂ ਹੁਣ ਵਰਡ ਨਹੀਂ ਹੈਗੇ ਕਿ ਮੈਂ ਇਹਨਾਂ ਦਾ thank you ਕਰ ਸਕਾਂ। ਮੈਂ ਨਾਲ ਜੀਵਨ ਜੋਤ ਜੀ ਨੂੰ ਵੀ ਕਵਾਂਗਾ ਕਿ ਸਾਡੇ ਤੁਸੀਂ ਨੋਡਲ ਐਮਐਲਏ ਦੀ ਤਰਫ ਕੰਮ ਕਰੋ ਤਾਂ ਕਿ ਉਹ ਅੰਮ੍ਰਿਤਸਰ ਤੋਂ ਸਾਨੂੰ ਕੋਈ ਪ੍ਰੋਬਲਮ ਆਵੇ ਤਾਂ ਉਸ ਮਿਨਿਸਟਰ ਸਾਹਿਬ ਨਾਲ ਸਾਡੀ ਤਾਲਮੇਲ ਕਰ ਸਕਣ।
ਆਹਾਰਾ ਜੋ ਅੰਮ੍ਰਿਤਸਰ ਹੋਟਲ ਰੈਸਟੋਰੈਂਟ ਐਸੋਸੀਏਸ਼ਨ ਦੇ ਵੱਲੋਂ ਜੋ ਅੱਜ ਦੀ ਇਹ ਇੱਕ ਪ੍ਰੋਗਰਾਮ ਰੱਖਿਆ ਗਿਆ ਸੀ, ਜਿਹਦੇ ਵਿੱਚ ਮੈਨੂੰ ਇਹ ਜਿਹੜਾ ਮੈਸੇਜ ਮਿਲਿਆ ਸਾਡੇ ਸਤਿਕਾਰਯੋਗ ਐਮਐਲਏ ਅੰਮ੍ਰਿਤਸਰ ਤੋਂ ਡਾਕਟਰ ਜੀਵਨਜੋਤ ਕੌਰ ਜੀ ਸਾਡੇ ਨਾਲ ਬੈਠੇ ਨੇ, ਤੇ ਇਹਨਾਂ ਨੇ ਮੇਰੇ ਨਾਲ ਕੋਆਰਡੀਨੇਸ਼ਨ ਕੀਤਾ ਕਿ ਏਪੀਐਸ ਚੱਠਾ ਸਾਹਿਬ ਇਹ ਇੱਕ ਬਹੁਤ ਸੋਹਣਾ ਉਰੇ ਪ੍ਰੋਗਰਾਮ ਕਰਾਉਣਾ ਚਾਹੁੰਦੇ ਨੇ ਇਹਨਾਂ ਦੀ ਐਸੋਸੀਏਸ਼ਨ ਰਲ ਕੇ, ਕਿ ਸਾਨੂੰ ਚੰਗਾ ਲੱਗੂਗਾ ਵੀ ਜੇ ਤੁਸੀਂ ਉਰੇ ਆਓ ਤਾਂ being a tourism and culture minister of Punjab, industry and investment minister of Punjab, ਮੈਨੂੰ ਐਦਾਂ ਮਹਿਸੂਸ ਹੋਇਆ ਕਿ ਮੈਨੂੰ ਜਾਣਾ ਚਾਹੀਦਾ, ਕਿਉਂਕਿ ਅੰਮ੍ਰਿਤਸਰ ਆਪਣੇ ਆਪ 'ਚ ਇੱਕ ਬਹੁਤ ਵੱਡੀ ਹੋਟਲ ਐਂਡ ਰੈਸਟੋਰੈਂਟ ਦੀ ਇੱਕ ਹੱਬ ਹੈ। ਔਰ ਇਸ ਤੋਂ ਇਲਾਵਾ ਵੀ ਵੱਡੀ ਗੱਲ ਹੈ, ਪਵਿੱਤਰ ਨਗਰੀ ਹੋਣ ਕਰਕੇ ਲੱਖਾਂ ਹੀ ਸ਼ਰਧਾਲੂ ਡੇਲੀ ਪਵਿੱਤਰ ਦਰਬਾਰ ਸਾਹਿਬ ਦੇ ਵਿੱਚ ਨਤਮਸਤਕ ਹੋਣ ਆਉਂਦੇ ਨੇ, ਦੁਰਗਿਆਣਾ ਮੰਦਿਰ ਵਿਖੇ ਨਤਮਸਤਕ ਹੋਣ ਆਉਂਦੇ ਨੇ। ਸੋ ਮੈਨੂੰ ਤਾਂ ਹਮੇਸ਼ਾ ਜਦੋਂ ਅੰਮ੍ਰਿਤਸਰ ਦੀ ਗੱਲ ਆਉਂਦੀ ਹੈ, ਮੈਨੂੰ ਬੜਾ ਮਤਲਬ ਚਾਅ ਮਹਿਸੂਸ ਹੁੰਦਾ ਵੀ ਜਾਣਾ ਚਾਹੀਦਾ ਅੰਮ੍ਰਿਤਸਰ ਜ਼ਰੂਰ।
ਸੋ ਅੱਜ ਆਏ ਆ, ਬੜਾ ਚੰਗਾ ਲੱਗਿਆ ਸਾਰਿਆਂ ਦੇ ਵਿੱਚ। ਅੱਜ ਉਰੇ ਮੈਂ ਦੇਖ ਰਿਹਾ ਕਿ ਜਿਹੜਾ ਖੁਰਾਨਾ ਜੁਐਲਰਸ ਨੇ ਅੱਜ ਬਹੁਤ ਸੋਹਣਾ ਉਰੇ ਪ੍ਰੈਜੈਂਟੇਸ਼ਨ ਦਿੱਤੀ ਹੈ ਤੇ ਦਿਲੋਂ ਮੈਂ ਵਧਾਈ ਦਿੰਦਾ ਪੂਰੀ ਐਸੋਸੀਏਸ਼ਨ ਨੂੰ ਔਰ ਸਪੈਸ਼ਲ thanks ਕਰਦਾ ਸਾਡੇ Member of Legislative Assembly Madam Jeevanjot Kaur ji ਦਾ, ਜਿਨ੍ਹਾਂ ਦੀ ਬਦੌਲਤ ਅੱਜ ਆਹਾਰਾ ਦੀ ਸਾਰੀ ਟੀਮ, ਜੋ ਇਹਨਾਂ ਦੀ ਐਸੋਸੀਏਸ਼ਨ ਹੈ, ਇਹਨਾਂ ਨੂੰ ਮਿਲਣ ਦਾ, ਖੁਰਾਨਾ ਬ੍ਰਦਰਜ਼ ਨੂੰ ਮਿਲਣ ਦਾ, ਸਾਰਿਆਂ ਨੂੰ ਮਿਲਣ ਦਾ ਇੱਕ ਬਹੁਤ ਵੱਡਾ ਜੋ ਮੌਕਾ ਮਿਲਿਆ। ਔਰ ਮੈਂ ਆਸ ਤੇ ਉਮੀਦ ਕਰਦਾ, ਮੈਂ ਇਹਨਾਂ ਨੂੰ ਉਰੇ ਇੱਕ ਗੱਲ ਵੀ ਕਹਿ ਕੇ ਜਾਊਂਗਾ ਕਿ ਅੰਮ੍ਰਿਤਸਰ ਦੀ ਇੰਡਸਟਰੀ 'ਚ ਹਲੇ ਵੀ ਬਹੁਤ ਪੋਟੈਂਸ਼ੀਅਲ ਹੈ। ਇੰਡਸਟਰੀ ਦੇ ਵਿੱਚ, ਚਾਹੇ ਟੂਰਿਜ਼ਮ ਦੀ ਇੰਡਸਟਰੀ ਹੈ, ਚਾਹੇ ਹੌਸਪਿਟੈਲਿਟੀ ਦੀ ਇੰਡਸਟਰੀ ਹੈ, ਇਹਦੇ 'ਚ ਹਲੇ ਵੀ ਬਹੁਤ ਪੋਟੈਂਸ਼ੀਅਲ ਹੈ। ਇਹਨੂੰ ਆਪਾਂ ਕਿਸੇ ਵੀ ਮੁਕਾਮ ਤੱਕ ਲੈ ਕੇ ਜਾ ਸਕਦੇ। ਸੋ ਜਿੱਥੇ ਵੀ ਇਹਨਾਂ ਨੂੰ ਮੇਰੀ ਹੈਲਪ ਦੀ ਜ਼ਰੂਰਤ ਹੈ, ਜਿਸ ਕਿਸਮ ਦੀ ਵੀ ਜ਼ਰੂਰਤ ਹੈ, I am always available, I am always ready. So I sure ਕਿ ਜਿੱਥੇ ਕਿਤੇ ਵੀ ਇਹਨਾਂ ਨੂੰ ਜ਼ਰੂਰਤ ਪਊਗੀ, ਪੰਜਾਬ ਗਵਰਨਮੈਂਟ ਇਹਨਾਂ ਦੇ ਨਾਲ ਹੈ।
ਮੈਂ ਟੂ ਮੈਂ ਟੂਰਿਜ਼ਮ ਦੀ ਗੱਲ ਕਰਾਂ ਤੇ ਮਾਤਰ ਬਾਹਰੋਂ ਜਿੰਨੇ ਵੀ ਸ਼ਰਧਾਲੂ ਆਉਂਦੇ ਨੇ, ਮਾਤਰ ਇੱਕ ਦਿਨ ਰੁਕਦੇ ਨੇ। ਮੈਨੂੰ ਲੱਗਦਾ ਘੱਟੋ ਘੱਟ ਦੋ ਜਾਂ ਤਿੰਨ ਦਿਨ ਦਾ ਸਟੇ ਹੋਣਾ ਚਾਹੀਦਾ। ਕੁਝ ਐਸਾ ਕਰੋ ਕਿ ਤਿੰਨ ਦਿਨ ਤਾਂ ਕਮ ਸੇ ਕਮ।
Yes yes very valid question ਹੈ ਇਹ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਬਹੁਤ ਸੋਹਣਾ ਇੱਕ ਪਲਾਨ ਬਣਾਇਆ ਕਿ ਅਸੀਂ ਅੰਮ੍ਰਿਤਸਰ ਸਾਈਡ ਜਿਹੜਾ ਵੀ ਇਹ ਏਰੀਆ ਅਸੀਂ ਇਸ ਤਰ੍ਹਾਂ ਨਾਲ ਟੂਰਿਜ਼ਮ ਦੇ ਲਈ ਡਿਵੈਲਪ ਕਰਨਾ ਹੈ ਕਿ ਆਉਣ ਵਾਲੇ ਇਸ ਸਾਲ ਦੇ ਐਂਡ ਤੱਕ ਸਾਡੀ ਇਹ ਪ੍ਰਾਇਓਰਟੀ ਹੈ ਕਿ ਅੰਮ੍ਰਿਤਸਰ ਦਾ ਜਿਹੜਾ ਟੂਰਿਜ਼ਮ ਹੈ, ਐਟ ਲੀਸਟ ਨਹੀਂ ਤਾਂ ਥ੍ਰੀ ਡੇਜ਼ ਦਾ ਟੂਰਿਜ਼ਮ ਹੋਵੇ, ਕਿ ਕੋਈ ਵੀ ਇਨਸਾਨ ਉਰੇ ਆਵੇ, ਤਿੰਨ ਦਿਨ ਆਪਣੀ ਫੈਮਿਲੀ ਨੂੰ ਲੈ ਕੇ, ਆਪਣੇ ਫਰੈਂਡਸ ਨੂੰ ਲੈ ਕੇ ਉਰੇ ਆਵੇ, ਉਰੇ ਸਟੇ ਕਰੇ, ਉਰੇ ਦੇਖੇ, ਉਰੇ ਘੁੰਮੇ, ਉਰੇ ਦੀ ਵਿਰਸਾ, ਉਰੇ ਦੀ ਵਿਰਾਸਤ ਦੇਖੇ। ਉਰੇ ਬਹੁਤ ਕੁਝ ਹੈ ਦੇਖਣ ਨੂੰ। ਸੋ ਅਸੀਂ ਇਸ ਤਰ੍ਹਾਂ ਨਾਲ ਇਹਦੀ ਪਲੈਨਿੰਗ ਸਾਡੀ ਆਲਰੇਡੀ ਹੋ ਚੁੱਕੀ ਹੈ, ਬਸ ਹੁਣ ਤਾਂ ਅਸੀਂ ਇੰਪਲੀਮੈਂਟ ਕਰਨੀ ਆ। ਆਹ ਸਾਲ ਦੇ ਐਂਡ ਤੱਕ ਅਸੀਂ ਕਾਫੀ ਕੁਝ ਤੁਹਾਨੂੰ ਚੇਂਜਸ ਦੇਖਣ ਨੂੰ ਮਿਲਣਗੇ।
ਚੱਠਾ ਸਾਹਿਬ ਲਗਾਤਾਰ ਪ੍ਰਯਾਸ ਕਰ ਰਹੇ ਸੀ ਹੋਟਲ ਐਸੋਸੀਏਸ਼ਨ ਨੂੰ ਲੈ ਕੇ ਤੇ ਘੱਟ ਤੋਂ ਘੱਟ ਤਿੰਨ ਦਿਨ ਦਾ ਸਟੇ ਹੋਣਾ ਚਾਹੀਦਾ। ਲੱਗਦਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਣੀ ਇਸ ਕੰਮ ਨੂੰ ਨੇਪਰੇ ਚਾੜਨਗੇ।
ਮੈਨੂੰ ਲੱਗਦਾ ਪੰਜਾਬ ਨੂੰ ਪਹਿਲੀ ਵਾਰ ਐਸੇ ਮੁੱਖ ਮੰਤਰੀ ਮਿਲੇ ਨੇ ਜਿਨ੍ਹਾਂ ਤੱਕ ਅਪਰੋਚ ਸਭ ਤੋਂ ਸੌਖੀ ਹੈ ਔਰ ਜਿਹੜੇ ਕਿ ਖੁਦ ਇੱਕ ਇੰਡਸਟਰੀ ਨਾਲ ਜੁੜੇ ਹੋਏ ਸੀ, ਜਿਹੜੀ ਕਿ ਇੰਡਸਟਰੀ ਸੀ ਜਿਹੜੀ ਉਹ ਪੰਜਾਬ ਦੀ ਫਿਲਮ ਇੰਡਸਟਰੀ ਸੀ। ਸੋ ਉਹਨਾਂ ਤੋਂ ਬਿਹਤਰ ਇਸ ਇੰਡਸਟਰੀ ਨੂੰ, ਟੂਰਿਜ਼ਮ ਐਂਡ ਕਲਚਰ the industry ਨੂੰ ਹੋਰ ਕੌਣ ਜਾਣ ਸਕਦਾ? ਸੋ ਭਗਵੰਤ ਮਾਨ ਜੀ ਹੁਣ ਤੱਕ ਦੇ ਜਿੰਨੇ ਸੀਐਮ ਆਏ ਨੇ, ਸਭ ਤੋਂ ਕੰਪੀਟੈਂਟ ਪਰਸਨ ਨੇ ਉਹਨਾਂ 'ਚ ਔਰ ਮੈਨੂੰ ਬੜੀ ਆਸ ਤੇ ਉਮੀਦ ਵੀ ਹੈ ਔਰ ਮੈਂ ਸ਼ੋਰ ਕਰਦਾ ਕਿ ਇਸ ਸਾਲ ਦੇ ਐਂਡ ਤੱਕ ਅਸੀਂ ਕੁਝ ਵਧੀਆ ਕਰਾਂਗੇ। ਧੰਨਵਾਦ।
Khurana Jewellery House in collaboration with Ahara ਇੱਕ ਇਵੈਂਟ ਹੋ ਰਿਹਾ ਹੈ। ਸੋ ਉਹਨਾਂ ਨੇ ਮੈਨੂੰ ਇੱਕ ਵਾਰ ਕਿਹਾ ਕਿ ਮੈਂ ਮੰਤਰੀ ਸਾਹਿਬ ਨੂੰ ਪੁੱਛੋ, ਕਿਉਂਕਿ ਟੂਰਿਜ਼ਮ ਉਹਨਾਂ ਕੋਲ ਹੈ ਔਰ ਆਹਾਰਾ ਜਿਹੜਾ ਹੈ ਸਾਡਾ ਅੰਮ੍ਰਿਤਸਰ Hotel and Restaurant Association represent ਕਰਦਾ ਹੈ।
ਸੋ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਮੰਤਰੀ ਸਾਹਿਬ ਦੀ, ਸਰਦਾਰ ਤਰਨਪ੍ਰੀਤ ਸਿੰਘ ਸੋਨ, ਜਿਨ੍ਹਾਂ ਨੂੰ ਮੈਂ ਇੱਕ ਵਾਰ ਕਿਹਾ ਕਿ ਮੰਤਰੀ ਸਾਹਿਬ ਆਣਾ ਹੈ ਔਰ ਅੱਜ ਉਹਨਾਂ ਦਾ ਸਵੇਰੇ ਮੈਨੂੰ ਕਾਲ ਆਇਆ ਕਿ ਜੀਵਨ, ਕੱਲ ਕੈਬਨਿਟ ਹੈ, ਹੋ ਸਕਦਾ ਹੈ ਕਿ ਮੈਂ ਨਹੀਂ ਆ ਪਾਵਾਂ। ਪਰ ਮੈਂ ਕਹਿੰਦੀ ਉਹ ਇੰਨੇ ਵਾਅਦੇ ਦੇ ਪੱਕੇ ਸੀ ਔਰ ਇਸ ਵੇਲੇ ਮੈਂ ਗਿਲਟੀ ਫੀਲ ਕਰ ਰਹੀ ਹਾਂ ਕਿਉਂਕਿ ਉਹਨਾਂ ਨੇ ਆਉਣ ਜਾਣ ਕੀਤਾ ਹੈ, ਚਾਹੇ ਦਸ ਮਿੰਟ ਲਈ ਆਏ, ਪਰ ਅਸੀਂ ਸਾਰੇ ਬਹੁਤ ਧੰਨਵਾਦੀ ਹਾਂ ਉਹਨਾਂ ਦੇ ਜਿਨ੍ਹਾਂ ਨੇ ਆਪਣੇ ਇੰਨੇ ਬਿਜ਼ੀ ਸਕੇਜੂਲ ਚੋਂ ਟਾਈਮ ਨਿਕਾਲ ਕੇ ਇਸ ਇਵੈਂਟ ਤੇ ਆ ਕੇ ਆਪਣਾ ਟਾਈਮ ਦਿੱਤਾ ਹੈ।
ਮੈਡਮ, ਮੈਨੂੰ ਲੱਗਦਾ ਤੁਹਾਨੂੰ ਖੁਸ਼ੀ ਹੋਣੀ ਚਾਹੀਦੀ ਹੈ ਕਿ ਅੰਮ੍ਰਿਤਸਰ ਦੇ ਵਿੱਚ ਟੂਰਿਜ਼ਮ ਟੂਰਿਜ਼ਮ ਵਿਭਾਗ ਨੂੰ ਜਿਹੜੇ ਦੇਖ ਰਹੇ ਨੇ, ਉਹ ਆਉਣ, ਜਦੋਂ ਉਹਨਾਂ ਨਾਲ ਗੱਲਬਾਤ ਹੁੰਦੀ ਹੈ ਤੇ ਉਹਨਾਂ ਦਿਮਾਗ 'ਚ ਗੱਲ ਆਉਂਦੀ, ਹਾਂਜੀ, ਇਹ ਵੀ ਅਸੀਂ ਅੰਮ੍ਰਿਤਸਰ ਲਈ ਕਰ ਸਕਦੇ ਹਾਂ। ਔਰ ਤੁਹਾਨੂੰ ਮਾਧਿਅਮ ਬਣਨਾ ਪਿਆ, ਇੱਕ ਤੁਹਾਨੂੰ ਬੜਾ ਅੱਛਾ ਸਾਰਥੀ ਬਣਨਾ ਪਿਆ ਇਸ ਕੰਮ ਲਈ। ਲੱਗਦਾ ਨਹੀਂ ਕਿ ਬੜੀ ਖੁਸ਼ੀ ਦੀ ਗੱਲ ਹੁੰਦੀ ਹੈ?
ਨਹੀਂ, ਬਹੁਤ ਖੁਸ਼ੀ ਹੈ, ਮੈਂ ਤਾਂ ਕਹਿ ਰਹੀ ਹਾਂ, ਪਰ ਕਿਉਂਕਿ ਮੰਤਰੀ ਸਾਹਿਬ ਲਈ ਟਰੈਵਲ ਬਹੁਤ ਜ਼ਿਆਦਾ ਹੋ ਗਿਆ। ਹੈਵਿੰਗ ਸੈਡ that, ਮੰਤਰੀ ਸਾਹਿਬ ਸਾਡੇ ਤੋਂ ਵੀ ਜ਼ਿਆਦਾ ਕੀਨ ਸੀਗੇ ਕਿਉਂਕਿ ਉਹਨਾਂ ਨੂੰ ਜਦੋਂ ਮੈਂ ਦੱਸਿਆ ਕਿ ਆਹਾਰਾ ਵਾਲੇ ਇੱਕ ਇਵੈਂਟ ਕਰ ਰਹੇ ਖੁਰਾਨਾ ਜਿਊਲਰੀ ਹਾਊਸ ਦੇ ਨਾਲ ਮਿਲ ਕੇ, ਸੋ ਉਹ ਖੁਦ ਵੀ ਚਾਹੁੰਦੇ ਸੀਗੇ ਕਿ ਉਹ ਹਿੱਸਾ ਬਣਨ ਔਰ ਉਹ ਜਾਣ ਲੱਗੇ ਸਾਰਿਆਂ ਨੂੰ ਇਹ ਕਹਿ ਕੇ ਗਏ ਕਿ ਅੱਜ ਮੈਂ ਇੱਕ ਇਵੈਂਟ 'ਚ ਆਇਆ, ਪਰ ਬਹੁਤ ਜਲਦੀ ਅਸੀਂ ਇੱਕ ਇਹੋ ਜਿਹਾ ਪ੍ਰੋਗਰਾਮ ਰੱਖਾਂਗੇ ਜਿਹਦੇ ਵਿੱਚ ਮੈਂ ਅੱਧਾ ਅੱਧਾ ਘੰਟਾ ਸਾਰਿਆਂ ਦੇ ਨਾਲ ਇੰਟਰੈਕਟ ਕਰਨਾ ਚਾਹਾਂਗਾ। ਸੋ ਇਹ ਪਹਿਲੀ ਵਾਰ ਹੋਇਆ ਹੈ ਕਿ ਕੋਈ ਮੰਤਰੀ ਔਰ ਕੋਈ ਸਰਕਾਰ ਦੇ ਨੁਮਾਇੰਦੇ ਇਹ ਕਹਿ ਕੇ ਜਾਣ ਕਿ ਮੈਂ ਇੱਕ ਬੰਦੇ ਦੇ ਨਾਲ ਅੱਧਾ ਅੱਧਾ ਘੰਟਾ ਇੰਟਰੈਕਟ ਕਰਨਾ ਚਾਹੁੰਦਾ, ਕਿਉਂਕਿ ਉਹ ਡਿਲੀਵਰ ਕਰਨਾ ਚਾਹੁੰਦੇ ਆ। ਸੋ ਆਮ ਆਦਮੀ ਪਾਰਟੀ ਦੀ ਸਰਕਾਰ, ਲੋਕਾਂ ਨੂੰ ਅਸੀਂ ਬਹੁਤ ਸਾਰੇ ਵਾਅਦੇ ਕੀਤੇ ਸੀ, ਪ੍ਰੋਮਿਸਸ ਕੀਤੇ ਸੀ, ਪਰ ਮੈਨੂੰ ਮਾਣ ਵੀ ਹੈ ਔਰ ਮੈਨੂੰ ਖੁਸ਼ੀ ਵੀ ਹੈ ਕਿ ਜਿਸ ਤਰ੍ਹਾਂ ਅਸੀਂ ਵਾਅਦੇ ਲੋਕਾਂ 'ਚ ਜਾ ਕੇ ਕੀਤੇ ਸੀ, ਉਸ ਤਰ੍ਹਾਂ ਹੀ ਅੱਜ ਸਾਡੇ ਮੁੱਖ ਮੰਤਰੀ ਸਾਹਿਬ ਲੋਕਾਂ 'ਚ ਜਾ ਕੇ ਉਹ ਵਾਅਦੇ ਪੂਰੇ ਕਰ ਰਹੇ ਆ।
ਲੋਕਾਂ ਨੇ ਤੁਹਾਨੂੰ ਅੰਮ੍ਰਿਤਸਰ 'ਚ ਵਿਧਾਇਕ ਚੁਣਿਆ, ਲੱਗਦਾ ਨਹੀਂ ਕਿ ਟੂਰਿਜ਼ਮ ਨੂੰ ਅੱਗੇ ਲਿਆਉਣ ਲਈ ਤੁਹਾਨੂੰ ਵੀ ਅਹਿਮ ਯਤਨ ਕਰਨੇ ਚਾਹੀਦੇ ਆ, ਮਾਝੀ ਬਣਨਾ ਚਾਹੀਦਾ ਆ ਔਰ ਇੱਕ ਮਿਲਾਪ ਕਰਾਉਣਾ ਚਾਹੀਦਾ?
ਦੇਖੋ, ਇਸ ਤਰ੍ਹਾਂ ਹੈ ਕਿ ਅਸੀਂ ਇਹ ਸਾਰੇ ਰਲ ਮਿਲ ਕੇ ਐਫਰਟਸ ਚੱਲ ਰਹੇ। ਤੋਂ ਅਸੀਂ ਤੁਸੀਂ ਮੰਤਰੀ ਸਾਹਿਬ ਦੀ ਇੰਟਰਵਿਊ ਲਈ ਹੈ, ਉਹਨਾਂ ਨੇ ਤੁਹਾਨੂੰ ਸਪੈਸੀਫਿਕਲੀ ਦੱਸਿਆ ਹੈ ਕਿ ਅਸੀਂ ਕੁਝ ਇਸ ਤਰ੍ਹਾਂ ਦਾ ਪਲਾਨ ਕਰ ਰਹੇ ਹਾਂ ਕਿ ਕੋਈ ਵੀ ਟੂਰਿਸਟ ਅਗਰ ਅੰਮ੍ਰਿਤਸਰ ਚ ਆਉਂਦਾ ਹੈ ਤੇ ਉਹ ਮਿਨੀਮਮ ਤਿੰਨ ਡੇਜ਼ ਸਟੇ ਜਿਹੜਾ ਹੈ ਉਹਨਾਂ ਦਾ ਹੋਣਾ ਚਾਹੀਦਾ ਹੈ। ਸੋ ਇਹ ਰਾਤੋਂ ਰਾਤ ਨਹੀਂ ਹੋਇਆ, ਇਹ ਬਹੁਤ ਸਾਰੀਆਂ ਫੀਡਬੈਕਸ ਲਈਆਂ ਗਈਆਂ, ਬਹੁਤ ਸਾਰੀਆਂ ਮੀਟਿੰਗਸ ਤੋਂ ਬਾਅਦ ਇਸ ਤਰ੍ਹਾਂ ਦਾ ਫੈਸਲਾ ਲਿਆ ਗਿਆ। ਸਾਡੇ ਲਈ ਇਹ ਬਹੁਤ ਮਾਣ ਵਾਲੀ ਗੱਲ ਹੋਏਗੀ, ਬਹੁਤ ਖੁਸ਼ੀ ਵਾਲੀ ਗੱਲ ਹੋਏਗੀ ਕਿ ਸ਼੍ਰੀ ਆ ਸ਼੍ਰੀ ਅੰਮ੍ਰਿਤਸਰ ਸਾਹਿਬ ਜਿਹੜੀ ਗੁਰੂ ਕੀ ਨਗਰੀ ਹੈ, ਉਥੇ ਜਦੋਂ ਵੀ ਟੂਰਿਸਟ ਆਉਣ, ਉਹ ਅਗਰ ਤਿੰਨ ਦਿਨ ਰਹਿ ਕੇ ਜਾਂਦੇ ਤੇ ਇਹਦੇ ਨਾਲ ਆਬਵੀਅਸਲੀ ਹਰ ਤਰ੍ਹਾਂ ਦੀ ਇੰਡਸਟਰੀ ਨੂੰ ਬਹੁਤ ਬੂਸਟ ਮਿਲੇਗਾ।
ਜੀਵਨਜੋਤ ਕੌਰ ਜੀ, ਤੁਸੀਂ ਅੰਮ੍ਰਿਤਸਰ ਨੂੰ ਭਲੀ ਭਾਂਤੀ ਜਾਣਦੇ ਹੋ, ਤੁਸੀਂ ਵੀ ਕੋਈ ਪਲਾਨ ਦਿਓਗੇ ਅੱਗੇ ਤਾਂ ਕਿ ਇਹ ਪਲਾਨ ਸ਼ਾਇਦ ਉਹਨਾਂ ਦਿਮਾਗ 'ਚ ਨਾ ਹੋਣ? ਤੁਸੀਂ ਅੰਮ੍ਰਿਤਸਰ ਦੇ ਰਹਿਣ ਵਾਲੇ ਹੋ, ਅੱਛੇ ਪਲਾਨ ਕੋਈ ਦਿਓਗੇ ਤੁਸੀਂ ਆਉਣ ਵਾਲੇ ਸਮੇਂ 'ਚ?
ਦੇਖੋ, ਸਾਡੇ ਸਾਰੇ ਐਮਐਲਏ ਜੋ ਜੋ ਵੀ ਪਲਾਨ ਅਸੀਂ ਦੇ ਸਕਦੇ ਹਾਂ, ਜੋ ਸਾਡੇ ਦਿਮਾਗ 'ਚ, ਕਿਉਂਕਿ ਅਸੀਂ ਲੋਕ ਗਰਾਊਂਡ ਤੇ ਹਾਂ। ਔਰ ਇੱਥੇ ਹੀ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਕਿ ਸਾਡੀ ਕੱਲ ਇੱਕ ਇੱਥੇ ਵਿਧਾਨ ਸਭਾ ਦੀ ਲੋਕਲ ਬਾਡੀਜ਼ ਕਮੇਟੀ ਮੀਟਿੰਗ ਵੀ ਹੈ, ਉਹਦੇ ਵਿੱਚ ਅੰਮ੍ਰਿਤਸਰ ਸ਼ਹਿਰ ਦੇ ਜਿੰਨੇ ਵੀ ਇਸ਼ੂਜ਼ ਹੈ ਜਾਂ ਅਸੀਂ ਕੋਈ ਨਵਾਂ ਇਸ਼ੂ ਰੇਜ਼ ਕਰਨਾ ਚਾਹੁੰਦੇ ਹਾਂ ਜਾਂ ਕੋਈ ਨਵਾਂ ਸੁਜੈਸ਼ਨ ਦੇਣਾ ਚਾਹੁੰਦੇ ਹਾਂ, ਉਹ ਵਿਧਾਨ ਸਭਾ ਕਮੇਟੀ ਦੀਆਂ ਪ੍ਰੋਸੀਡਿੰਗਸ ਦੇ ਵਿੱਚ ਆ ਜਾਂਦਾ ਹੈ। ਸੋ ਯੈਸ, ਸਰਟਨਲੀ ਅਸੀਂ ਸਾਰੇ ਐਮਐਲਏ ਜਿਹੜੇ ਆ ਹਮੇਸ਼ਾ ਇਸ ਕੋਸ਼ਿਸ਼ 'ਚ ਰਹਿੰਦੇ ਹਾਂ ਕਿ ਅਸੀਂ ਅੰਮ੍ਰਿਤਸਰ ਨੂੰ ਹੋਰ ਬੈਟਰ ਕਿਵੇਂ ਕਰ ਸਕਦੇ ਹਾਂ।
ਹਾਂਜੀ ਮੈਮ, ਕਿੱਦਾਂ ਦੇਖਦੇ ਹੋ?
ਆਈਡੀ ਆਈਡੀ
ਐਟ- ਕੱਟ ਕਰੋ।
ਇੱਥੇ ਸ਼ਰਧਾਲੂ ਵੀ ਜੇ ਆਉਂਦੇ ਨੇ ਔਰ ਟੂਰਿਸਟ ਵੀ ਆਉਂਦੇ ਨੇ। ਔਰ ਜਿਹੜਾ ਤੁਸੀਂ ਸਵਾਲ ਕੀਤਾ ਕਿ ਇੱਥੇ ਕੋਸ਼ਿਸ਼ ਕਰੀਏ ਕਿ ਵੱਧ ਤੋਂ ਵੱਧ ਸਟੇ ਹੋਏ, ਔਰ ਇਹਦੇ ਲਈ ਜਿਹੜਾ ਹੈ ਲਗਾਤਾਰ ਪ੍ਰਯਾਸ ਜਾਰੀ ਨੇ। ਸਾਡੇ ਵਿੱਚ ਸਾਡੇ ਮਾਣਯੋਗ ਟੂਰਿਜ਼ਮ ਮਿਨਿਸਟਰ ਸੋਹਨ ਸਾਹਿਬ ਬੈਠੇ ਨੇ। ਅੱਜ ਆਹਾਰਾ ਜਿਹੜੀ ਹੈ ਅੰਮ੍ਰਿਤਸਰ ਹੋਟਲ ਐਂਡ ਰੈਸਟੋਰੈਂਟ ਐਸੋਸੀਏਸ਼ਨ ਹੈ, ਉਹਨਾਂ ਦਾ ਅੱਜ ਹਰ ਮਹੀਨੇ ਹੀ ਇਹ ਕਿਤੇ ਨਾ ਕਿਤੇ ਕੋਈ ਮੀਟਿੰਗ ਕਰਦੇ, ਮੀਟਿੰਗ ਰੂਪੀ ਕੋਈ ਫੰਕਸ਼ਨ ਹੈ। ਅੱਜ ਖੁਰਾਨਾ ਸਾਹਿਬ ਨੇ ਇਹਨੂੰ ਇਵੈਂਟ ਬਹੁਤ ਵਧੀਆ ਬਣਾ ਦਿੱਤਾ ਔਰ ਜਿਹਦੇ ਵਿੱਚ ਸਾਡੇ ਮਾਣਯੋਗ ਟੂਰਿਜ਼ਮ ਮਿਨਿਸਟਰ ਸੋਹਨ ਸਾਹਿਬ ਵੀ ਆਏ ਨੇ ਔਰ ਸਾਡੇ ਐਮਐਲਏ ਮੈਡਮ ਜੀਵਨ ਜੋਤ ਵੀ ਬੈਠੇ ਨੇ ਔਰ ਮੇਰੇ ਨਾਲ ਚੱਠਾ ਸਾਹਿਬ ਜਿਹੜੇ ਆਹਾਰਾ ਦੇ ਪ੍ਰੈਜ਼ੀਡੈਂਟ ਬੈਠੇ ਨੇ। ਔਰ ਸੰਜੇ ਜੀ, ਇਹਦੇ ਲਈ ਮੈਂ ਇਹ ਵੀ ਗੱਲ ਦੱਸ ਦਿਆਂ ਕਿ ਅਸੀਂ ਅਕਸਰ ਹੀ ਸੀਐਮ ਸਾਹਿਬ ਨੂੰ ਮਿਲਦੇ ਰਹੇ ਹਾਂ, ਮਾਨ ਸਾਹਿਬ ਨੂੰ, ਔਰ ਉਹਨਾਂ ਦਾ ਵੀ ਇਹ ਹੈ ਕਿ ਅਸੀਂ ਜਿਹੜੀ ਟੂਰਿਜ਼ਮ ਇੰਡਸਟਰੀ ਇਹਨੂੰ ਬੜਾਵਾ ਦੇਣਾ, ਉਹਦੇ ਉੱਤੇ ਜਿਹੜਾ ਬਹੁਤ ਵਰਕ ਵੀ ਹੋ ਰਿਹਾ ਔਰ ਕੰਮ ਵੀ ਹੋ ਰਿਹਾ ਹੈ। ਜਿੱਥੋਂ ਤੱਕ ਰਹੀ ਗੱਲ ਇੱਥੇ ਦੋ ਦਿਨ ਜਾਂ ਤਿੰਨ ਦਿਨ ਦਾ ਸਟੇ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਨੂੰ ਜਿੱਥੇ ਸਾਫ਼ ਸੁਥਰਾ ਸਫਾਈ ਵੱਲੋਂ, ਸੀਵਰੇਜ ਵੱਲੋਂ ਇਹਨਾਂ ਚੀਜ਼ਾਂ ਦਾ ਖਾਸ ਧਿਆਨ ਰੱਖਿਆ, ਉਹਦੇ ਨਾਲ ਇੱਕ ਚੀਜ਼ ਕਰ ਰਹੇ ਹਾਂ ਕਿ ਇਹਦੀ ਜਿਹੜੀ ਅਸੀਂ ਬਿਊਟੀਫਿਕੇਸ਼ਨ ਵੱਲ ਬਹੁਤ ਧਿਆਨ ਦੇ ਰਹੇ ਹਾਂ ਕਿ ਜਿਹੜਾ ਇੱਥੇ ਟੂਰਿਸਟ ਆਏ, ਸ਼ਰਧਾਲੂ ਆਏ, ਇੱਥੋਂ ਚੰਗੀਆਂ ਯਾਦਾਂ ਲੈ ਕੇ ਜਾਏ। ਉਹਦੇ ਲਈ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਸਾਰੇ ਪ੍ਰੋਜੈਕਟ ਜਿਹੜੇ ਨੇ ਅਸੀਂ ਹਾਊਸ ਦੇ ਵਿੱਚੋਂ ਮਤੇ ਪਾਸ ਕਰਕੇ ਅੰਮ੍ਰਿਤਸਰ ਦੇ ਲਈ ਜਿਹੜੇ ਹੈਗੇ ਨੇ ਬਹੁਤ ਸਾਰੀ ਡਿਵੈਲਪਮੈਂਟ ਨਵੇਂ ਸਿਰੇ ਤੋਂ ਹੋ ਰਹੀ ਹੈ, ਜਿਹੜੀ ਛੇ ਅੱਠ ਮਹੀਨੇ 'ਚ ਤੁਹਾਨੂੰ ਅੰਮ੍ਰਿਤਸਰ ਦੇ ਵਿੱਚ ਬਦਲਿਆ ਨਜ਼ਰ ਆਏਗਾ ਕਿ ਬਹੁਤ ਲਾਈਟਨਿੰਗ ਇਹਦੀ ਪੂਰੀ ਹੋਏਗੀ ਔਰ ਬਿਊਟੀਫਿਕੇਸ਼ਨ ਹੋਏਗੀ, ਸਾਫ਼ ਸਫਾਈ ਹੋਏਗੀ। ਔਰ ਜਿਹੜੀਆਂ ਅਪਰੋਚ ਰੋਡ ਦੇ ਮੇਨ ਜਿਹੜਾ ਸਾਡੇ ਕੋਲ ਸ਼ਰਧਾਲੂ ਔਰ ਟੂਰਿਸਟ ਹੁੰਦਾ ਹੈ, ਉਹ ਸਭ ਤੋਂ ਪਹਿਲਾਂ ਇਹ ਕਿ ਗੁਰੂ ਰਾਮਦਾਸ ਦਾ ਘਰ ਹਰਿਮੰਦਰ ਸਾਹਿਬ, ਫਿਰ ਇੱਥੇ ਦੁਰਗਿਆਣਾ ਟੈਂਪਲ ਹੈ, ਫਿਰ ਅਟਾਰੀ ਵਾਹਗਾ ਬਾਰਡਰ ਹੈ, ਫਿਰ ਇੱਥੇ ਜਿਹੜਾ ਅੰਮ੍ਰਿਤਸਰ ਦੇ ਵਿੱਚ ਲੋਕਾਂ ਨੂੰ ਖਾਣ ਪੀਣ ਦੀਆਂ ਚੀਜ਼ਾਂ ਮਿਲਦੀਆਂ ਉਹ ਦੁਨੀਆ ਦੇ ਵਿੱਚ ਕਿਤੇ ਨਹੀਂ ਹੈ। ਔਰ ਇਹ ਚੀਜ਼ ਦਾ ਵੀ ਬੜਾ ਹੈਗਾ। ਅਸੀਂ ਇਹ ਸਾਰੀਆਂ ਚੀਜ਼ਾਂ ਨੂੰ ਇੱਕ ਇੱਕ ਕਿਉਂਕਿ ਮੈਂ ਵੀ ਇਸੇ ਇੰਡਸਟਰੀ ਨਾਲ ਜੁੜਿਆ ਵਾਂ ਔਰ ਚੱਠਾ ਸਾਹਿਬ ਨੇ ਸਾਰਿਆਂ ਦਾ ਸਾਡਾ ਸਾਥ ਹੈ, ਪ੍ਰਯਾਸ ਹੈ ਕਿ ਅੰਮ੍ਰਿਤਸਰ ਦੇ ਵਿੱਚ ਟੂਰਿਜ਼ਮ ਜਿਹੜਾ ਉਹ ਜਿਹੜਾ ਵਧੇ ਫੁੱਲੇ। ਟੂਰਿਜ਼ਮ ਦੇ ਨਾਲ ਨਾਲ ਇੱਕ ਮੈਂ ਹੋਰ ਚੀਜ਼ ਤੁਹਾਨੂੰ ਦੱਸ ਦਿਆਂ ਕਿ ਪਿਛਲੇ ਕੁਝ ਸਾਲਾਂ ਤੋਂ ਇੱਥੇ ਜਿਹੜੀਆਂ ਵੈਬ ਸੀਰੀਜ਼ ਨੇ ਉਹਨਾਂ ਦੀਆਂ ਪਿਕਚਰਾਂ ਦੀਆਂ ਸ਼ੂਟਿੰਗਾਂ ਵੀ ਜਿਹੜੀਆਂ ਨੇ ਅੰਮ੍ਰਿਤਸਰ ਦੇ ਵਿੱਚ ਬਹੁਤ ਸਾਰੀਆਂ ਇੱਕ ਇੱਕ ਟਾਈਮ ਤੇ ਪੰਜ ਪੰਜ ਛੇ ਛੇ ਫਿਲਮਾਂ ਦੀਆਂ ਜਿਹੜੀਆਂ ਸ਼ੂਟਿੰਗਸ ਹੋ ਰਹੀਆਂ ਨੇ, ਉਹ ਵੀ ਜਿਹੜਾ ਟੂਰਿਜ਼ਮ ਦੇ ਨਾਲ ਰਿਲੇਟਡ ਨੇ ਉਹਨਾਂ ਦਾ, ਕਿਉਂਕਿ ਦੋ ਦੋ ਸੌ, ਡੇਢ ਡੇਢ ਸੌ, ਦੋ ਸੌ ਸੌ ਕਮਰਾ ਇੱਕ ਸੀਰੀਜ਼ ਦਾ ਡੇਢ ਡੇਢ, ਦੋ ਦੋ, ਢਾਈ ਢਾਈ ਮਹੀਨੇ ਲਈ ਬੁੱਕ ਰਹਿੰਦਾ। ਅਸੀਂ ਉਹਦੇ ਵੱਲ ਵੀ ਜਿਹੜਾ ਪ੍ਰਯਾਸ ਕਰ ਰਹੇ ਹਾਂ ਕਿ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਟੂਰਿਸਟ ਫਰੈਂਡਲੀ ਹੋਏ ਸ਼ਹਿਰ ਸਾਡਾ।
ਸੋ ਕਿਤੇ ਨਾ ਕਿਤੇ ਮੈਂ ਇਹ ਵੀ ਕਹਿਣ ਤੋਂ ਸੰਕੋਚ ਨਹੀਂ ਕਰਦਾ, ਜਿਹੜਾ ਕਿਸਾਨਾਂ ਦੇ ਮੋਰਚੇ ਕਰਕੇ ਰਸਤਾ ਬੰਦ ਹੋਣ ਕਰਕੇ ਉਹ ਟੂਰਿਜ਼ਮ ਇੰਡਸਟਰੀ ਨੂੰ ਜਿਹੜਾ ਨੁਕਸਾਨ ਵੀ ਬਹੁਤ ਪਹੁੰਚ ਰਿਹਾ। ਉਹ ਵੀ ਕੋਸ਼ਿਸ਼ ਕਰਾਂਗੇ ਕਿ ਕਿਸਾਨਾਂ ਦੇ ਮਸਲੇ ਜਿਹੜੇ ਸੈਂਟਰ ਗੌਰਮੈਂਟ ਜਲਦੀ ਤੋਂ ਜਲਦੀ ਹੱਲ ਕਰੇ ਔਰ ਸਟੇਟ ਗੌਰਮੈਂਟ ਦੇ ਆਲਰੇਡੀ ਉਹਨਾਂ ਦੇ ਨਾਲ ਹੈ। ਸੋ ਉਹ ਵੀ ਕੋਸ਼ਿਸ਼ ਹੋਏਗੀ, ਉਹਦੇ ਨਾਲ ਵੀ ਜਿਹੜਾ ਹੈਗਾ ਪੰਜਾਬ ਨੂੰ ਜਿਹੜਾ ਟੂਰਿਜ਼ਮ ਇੰਡਸਟਰੀ ਨੂੰ ਬਹੁਤ ਜ਼ਿਆਦਾ ਬੂਸਟ ਮਿਲੇਗਾ ਜੀ।
ਚੱਠਾ ਸਾਹਿਬ ਦਾ ਸੁਪਨਾ ਵੀ ਪੂਰਾ ਹੈਗਾ, ਹੋਰ ਸਾਰੇ ਹੋਟਲ ਐਸੋਸੀਏਸ਼ਨ ਨੂੰ ਨਾਲ ਲੈ ਕੇ ਚੱਲ ਰਹੇ ਨੇ, ਕਿਉਂਕਿ ਵਪਾਰੀ ਹੈ ਜਿਹੜਾ ਉਹ ਸੋਚਦਾ ਹੀ ਹੈ ਕਿ ਦੋ ਜਾਂ ਤਿੰਨ ਦਿਨ ਦਾ ਸਟੇ ਚਾਹੀਦਾ। ਕਿੰਨੀ ਕੁ ਜਲਦੀ ਸੁਪਨਾ ਪੂਰਾ ਹੋ ਜਾਏਗਾ ਇਹ?
ਦੇਖੋ ਸੰਜੇ ਜੀ, ਇਹ ਹਰ ਟੂਰਿਸਟ ਜਿਹੜੀ ਸਾਡੀ ਟੂਰਿਜ਼ਮ ਨਾਲ ਰਿਲੇਟਡ ਐਸੋਸੀਏਸ਼ਨ ਹੈ, ਹਰ ਐਸੋਸੀਏਸ਼ਨ ਦੀ ਇਹ ਜਿਹੜੀ ਹੁੰਦੀ ਹੈ ਸੋਚ ਔਰ ਇਹ ਹੀ ਹੁੰਦਾ ਹੈ ਕਿ ਵੀ ਅਸੀਂ ਪੁਸ਼ਿੰਗ ਕਰੀਏ ਵੱਧ ਤੋਂ ਵੱਧ ਆਪਣੇ ਜਿਹੜਾ ਬਿਜ਼ਨਸ ਹੈ ਇਹਨੂੰ ਵੱਧ ਤੋਂ ਵੱਧ ਵਧਾਉਣ ਦੀ ਔਰ ਬਚਾਉਣ ਦੀ ਕੋਸ਼ਿਸ਼ ਕਰੀਏ। ਸੋ ਇਹ ਵਧਾਉਣ ਵੱਲ ਹਮੇਸ਼ਾ ਹੀ ਜਿਹੜੇ ਚੱਠਾ ਸਾਹਿਬ ਅਸੀਂ ਸਾਰੇ ਰਲ ਕੇ ਜਿਹੜੇ ਹੈਗੇ ਨੇ ਇਸ ਵੱਲ ਧਿਆਨ ਦਿੰਦੇ ਰਹੇ ਹਾਂ। ਔਰ ਮੇਰੀ ਪਹਿਲਾਂ ਵੀ ਚੱਠਾ ਸਾਹਿਬ ਨਾਲ ਵੀ ਗੱਲ ਹੋਈ ਹੈ, ਟੂਰਿਜ਼ਮ ਦਾ ਵੀ ਜਿੱਥੇ ਸ਼ਹਿਰ ਦੀ ਡਿਵੈਲਪਮੈਂਟ ਕਰਨੀ ਉੱਥੇ ਵਪਾਰ ਦਾ ਵੀ ਅਸੀਂ ਸੋਚ ਰਹੇ ਹਾਂ ਔਰ ਨੈਚੁਰਲੀ ਡੈਫੀਨੇਟਲੀ ਅਸੀਂ ਆਉਣ ਵਾਲੇ ਦਿਨਾਂ 'ਚ ਕੋਈ ਨਾ ਕੋਈ ਇਹਦੇ ਲਈ ਬਹੁਤ ਵੱਡੇ ਉਪਰਾਲੇ ਕਰਾਂਗੇ ਜੀ।
ਧੰਨਵਾਦ ਮੇਅਰ ਸਾਹਿਬ।
Thank you ਜੀ।